Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਅੱਜ ਤੋਂ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮੁਫਤ ਹੋਣ ਜਾ ਰਿਹਾ ਹੈ। ਜੀ ਹਾਂ, Ladowal Toll Plaza ਪਹਿਲਾਂ ਕਿਸਾਨਾਂ ਦੇ ਵੱਲੋਂ ਇੱਥੇ ਧਰਨਾ ਲਾ ਕੇ ਇਸ ਨੂੰ ਮੁਫਤ ਕੀਤਾ ਗਿਆ ਸੀ। ਮੰਗਾਂ ਸੀ ਕਿ ਪੁਰਾਣੀਆਂ ਦਰਾਂ ਲਾਗੂ ਕੀਤੀਆਂ ਜਾਣ। ਹੁਣ ਪੰਜਾਬ ਦੀ ਟੋਲ ਪਲਾਜ਼ਾ ਯੂਨੀਅਨ ਨੇ, ਜਿਹੜੀ ਪੰਜਾਬ ਦੀ ਟੋਲ ਪਲਾਜ਼ਾ ਯੂਨੀਅਨ ਹੈ, ਐਸੋਸੀਏਸ਼ਨ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਲੰਬੇ ਸਮੇਂ ਤੋਂ ਟੋਲ ਪਲਾਜ਼ਾ ਪ੍ਰਸ਼ਾਸਨ ਮੁਲਾਜ਼ਮਾਂ ਦੀ ਜਿਹੜੀ ਮੰਗ ਉਹ ਨਹੀਂ ਮੰਨ ਰਿਹਾ ਹੈ, ਜਿਸ ਕਰਕੇ ਲੰਬੇ ਸਮੇਂ ਤੋਂ ਬੈਠਕਾਂ ਦਾ ਦੌਰ ਵੀ ਚੱਲ ਰਿਹਾ, ਪਰ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਸ ਤੋਂ ਬਾਅਦ ਹੁਣ ਅਣਮਿੱਥੇ ਸਮੇਂ ਦੇ ਲਈ ਇਹ ਧਰਨਾ ਜਿਹੜਾ ਅੱਜ 10 ਵਜੇ ਸ਼ੁਰੂ ਹੋ ਜਾਵੇਗਾ ਔਰ 10 ਵਜੇ ਤੋਂ ਬਾਅਦ ਅਣਮਿੱਥੇ ਸਮੇਂ ਦੇ ਲਈ ਇੱਥੇ ਧਰਨਾ ਲਾਇਆ ਜਾਵੇਗਾ। ਮੰਗਾਂ ਕਿਹੜੀਆਂ ਨੇ? ਪੰਜਾਬ ਪ੍ਰਧਾਨ ਜਿਹੜੇ ਨੇ ਟੋਲ ਪਲਾਜ਼ਾ ਐਸੋਸੀਏਸ਼ਨ ਦੇ, ਉਹਨਾਂ ਦਾ ਕਹਿਣਾ ਹੈ ਕਿ ਮੰਗਾਂ ਨਾ ਤਾਂ ਪੀਐਫ 'ਚ ਕਟੌਤੀ ਕੀਤੀ ਜਾ ਰਹੀ ਹੈ, ਨਾ ਕਿਸੇ ਸਰਕਾਰੀ ਛੁੱਟੀ ਦਿੱਤੀ ਜਾਂਦੀ ਹੈ, ਨਾ ਕਿਸੇ ਵੈਲਫੇਅਰ ਸਕੀਮ ਦਾ ਫਾਇਦਾ ਜਿਹੜਾ ਉਹ ਦਿੱਤਾ ਜਾਂਦਾ ਹੈ ਮੁਲਾਜ਼ਮਾਂ ਨੂੰ, ਔਰ ਨਾਲ ਨਾਲ ESI ਜਿਹੜਾ ਸੁਵਿਧਾ ਵੀ ਨਹੀਂ ਦਿੱਤੀ ਜਾਂਦੀ, ਯਾਨੀ ਕਿ ਬੀਮਾ ਸੰਬੰਧੀ ਸੁਵਿਧਾਵਾਂ ਹੁੰਦੀਆਂ ਨੇ, ਵੈਲਫੇਅਰ ਸਕੀਮਾਂ ਹੁੰਦੀਆਂ ਨੇ, ਕੋਈ ਵੀ ਸੁਵਿਧਾ ਜਿਹੜੀ ਹੈ ਮੁਲਾਜ਼ਮਾਂ ਨੂੰ ਨਹੀਂ ਮਿਲ ਰਹੀ ਹੈ। ਜਿਸ ਦਰਮਿਆਨ ਪਿਛਲੇ ਲੰਬੇ ਸਮੇਂ ਤੋਂ ਇਹ ਬੈਠਕਾਂ ਦਾ ਦੌਰ ਜਾਰੀ ਹੈ ਕਿ ਇਹਨਾਂ ਮੰਗਾਂ ਨੂੰ ਜਿਹੜਾ ਪ੍ਰਵਾਨਗੀ ਦਿੱਤੀ ਜਾਵੇ ਪ੍ਰਸ਼ਾਸਨ ਦੇ ਵੱਲੋਂ। ਜੋ toll plaza, Ladowal toll plaza ਪ੍ਰਸ਼ਾਸਨ ਹੈ, ਇਸ ਥਾਂ ਤੇ ਜਿਹੜੇ ਮੁਲਾਜ਼ਮ ਕੰਮ ਕਰਦੇ ਆ ਉਹਨਾਂ ਨੂੰ ਸੁਵਿਧਾ ਦਿੱਤੀ ਜਾਵੇ, ਪਰ ਕੋਈ ਵੀ ਸੁਵਿਧਾ ਨਹੀਂ ਦਿੱਤੀ ਜਾ ਰਹੀ, ਜਿਸ ਕਰਕੇ ਅੱਜ 10 ਵਜੇ ਐਸੋਸੀਏਸ਼ਨ ਸਣੇ ਟੋਲ ਪਲਾਜ਼ਾ ਦੇ ਮੁਲਾਜ਼ਮ ਜਿਹੜੇ ਨੇ ਉਹ ਧਰਨੇ ਤੇ ਬੈਠ ਜਾਣਗੇ ਔਰ ਕਿਸੇ ਵੀ ਵਾਹਨ ਦਾ ਕੋਈ ਵੀ ਪਰਚੀ ਜਿਹੜੀ ਆ ਉਹ ਨਹੀਂ ਕੱਟੀ ਜਾਵੇਗੀ, ਪਰਚੀ ਨਹੀਂ ਕੱਟੀ ਜਾਵੇਗੀ, ਜਿਸ ਤੋਂ ਬਾਅਦ ਮੁਫਤ ਕਰ ਦਿੱਤਾ ਜਾਵੇਗਾ ਅਣਮਿੱਥੇ ਸਮੇਂ ਦੇ ਲਈ। ਇਸ ਵਕਤ ਦੀ ਸਭ ਤੋਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Ladowal Toll Plaza ਅੱਜ ਤੋਂ ਮੁਫਤ ਹੋ ਜਾਵੇਗਾ, ਐਲਾਨ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਹੈ। ਮੁਲਾਜ਼ਮ ਐਸੋਸੀਏਸ਼ਨ ਨੇ ਕਿਹਾ ਹੈ ਕਿ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾ ਰਹੀਆਂ, ਜਿਸ ਕਰਕੇ ਰੋਸ ਮੁਲਾਜ਼ਮਾਂ ਦੇ ਵਿੱਚ ਹੈ ਕਿ ਸਾਡੀਆਂ ਮੰਗਾਂ ਕਦੋਂ ਮੰਨੀਆਂ ਜਾਣਗੀਆਂ। ਨਾ ਪੀਐਫ 'ਚ ਕਟੌਤੀ ਹੈ, ਨਾ ਕਿਸੇ ਸਰਕਾਰੀ ਛੁੱਟੀ ਦੀ ਜਿਹੜਾ ਫਾਇਦਾ ਮਿਲਦਾ, ਤਨਖਾਹਾਂ ਨੂੰ ਲੈ ਕੇ ਵੀ ਜ਼ਰੂਰ ਕਿਤੇ ਨਾ ਕਿਤੇ ਇਹ ਮੰਗਾਂ ਹੋਣਗੀਆਂ, ਨਾ ਹੀ ESI card ਹੈ ਔਰ ਨਾ ਹੀ ਵੈਲਫੇਅਰ ਸਕੀਮਾਂ ਦੀ ਸੁਵਿਧਾ ਸਾਨੂੰ ਦਿੱਤੀ ਜਾਂਦੀ ਹੈ, ਜਿਸ ਕਰਕੇ ਸਾਡੇ ਅਧਿਕਾਰਾਂ ਦੇ ਨਾਲ ਇਹ ਖਿਲਵਾੜ ਹੈ ਬਹੁਤ ਵੱਡਾ, ਇਹ ਗੱਲ ਉਹਨਾਂ ਦਾ ਕਹਿਣਾ ਹੈ। ਜਿਸ ਤੋਂ ਬਾਅਦ ਹੁਣ 27 ਸਤੰਬਰ ਯਾਨੀ ਕਿ ਅੱਜ ਤੋਂ ਇਹ ਟੋਲ ਪਲਾਜ਼ਾ ਅਣਮਿੱਥੇ ਸਮੇਂ ਦੇ ਲਈ ਬੰਦ ਕਰ ਦਿੱਤਾ ਜਾਵੇਗਾ। 10 ਵਜੇ ਧਰਨਾ ਸ਼ੁਰੂ ਹੋਵੇਗਾ। ਪੰਜਾਬ ਪ੍ਰਧਾਨ ਦਰਸ਼ਨ ਸਿੰਘ ਲਾਡੀ ਨੇ ਇਹ ਐਲਾਨ ਕੀਤਾ ਹੈ। ਕਈ ਮਹੀਨਿਆਂ ਤੋਂ ਇਹ ਮੀਟਿੰਗਾਂ ਚੱਲ ਰਹੀਆਂ ਸਨ, ਪਰ ਮੀਟਿੰਗਾਂ 'ਚ ਕੋਈ ਵੀ ਸਿੱਟਾ ਨਹੀਂ ਸੀ ਨਿਕਲ ਰਿਹਾ, ਜਿਸ ਕਰਕੇ ਹੁਣ ਐਲਾਨ ਕੀਤਾ ਗਿਆ ਹੈ ਕਿ Ladowal Toll Plaza ਅੱਜ 10 ਵਜੇ ਮੁਫਤ ਕਰ ਦਿੱਤਾ ਜਾਵੇਗਾ। ਪਹਿਲਾਂ ਕਿਸਾਨਾਂ ਦੇ ਵੱਲੋਂ ਵੀ ਧਰਨਾ ਦਿੱਤਾ ਗਿਆ ਸੀ ਔਰ ਮੁਫਤ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਪੁਰਾਣੀਆਂ ਦਰਾਂ ਲਾਗੂ ਕੀਤੀਆਂ ਜਾਣ, ਕਿਉਂਕਿ ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza ਹੈ, ਕਿਉਂਕਿ ਇੱਕ ਗੇੜੇ ਦਾ ਕਰੀਬ 200 250 ਤੋਂ ਪਾਰ ਦਾ ਚਾਰਜਸ ਲੱਗਦਾ ਹੈ, ਜੋ ਕਿ ਜੇਬਾਂ ਤੇ ਇੱਕ ਵੱਡਾ ਅਸਰ ਪੈਂਦਾ ਹੈ। ਔਰ ਪੁਰਾਣੀਆਂ ਦਰਾਂ ਲਾਗੂ ਕਰਨ ਬਾਰੇ ਕਿਸਾਨਾਂ ਨੇ ਕਿਹਾ ਸੀ, ਪਰ ਉਹ ਵੀ ਜਿਹੜਾ ਧਰਨਾ ਜਦੋਂ ਕੋਰਟ ਦੇ ਵੱਲੋਂ ਆਰਡਰ ਹੋਏ, ਉਹ ਧਰਨਾ ਚੱਕਿਆ ਗਿਆ, ਮੰਗਾਂ ਤੇ ਸਹਿਮਤੀ ਕੁਝ ਬਣੀਆਂ। ਪਰ ਹੁਣ ਫਿਰ ਤੋਂ ਇਹ ਮੰਗਾਂ ਜੇਕਰ ਨਾ ਮੰਨੀਆਂ ਗਈਆਂ ਤਾਂ ਟੋਲ ਪਲਾਜ਼ਾ ਐਸੋਸੀਏਸ਼ਨ ਦਾ ਕਹਿਣਾ ਕਿ ਅਸੀਂ ਲੰਬੇ ਸਮੇਂ ਤੱਕ ਧਰਨਾ ਜਿਹੜਾ ਉਹ ਜਾਰੀ ਰੱਖਾਂਗੇ ਔਰ ਟੋਲ ਪਲਾਜ਼ਾ ਮੁਫਤ ਕਰਾਂਗੇ।